ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਵਿਸ਼ੇਸ਼, ਸੰਸਥਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਵੀ ਪਰਿਵਾਰ ਵਰਗ ਜਿਹੜਾ ਆ ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਜਨਹਿਤ ਦੀ ਗੱਲ ਕਰਦਾ, ਤਾਂ ਅਸੀਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਸੰਸਥਾ ਸੰਬੰਧੀ ਜਾਂ ਉਹਨਾਂ ਵੱਲੋਂ ਕੀਤੇ ਕਾਰਜਾਂ ਸੰਬੰਧੀ ਜਾਣਕਾਰੀ ਲਈ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੀ ਸੰਸਥਾ ਸੰਬੰਧੀ, ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮ ਤੇ ਆਉਣ ਵਾਲੇ ਸਮੇਂ ਦੀ ਕੀ ਪਲੈਨਿੰਗ ਹੈ। ਸੋ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਵਿਖੇ, ਜਿੱਥੇ ਅਸੀਂ ਰੋਟਰੀ ਆਈ ਬੈਂਕ ਜਿਹੜੇ ਆ ਉਹਨਾਂ ਦੇ ਪ੍ਰਧਾਨ ਸੰਜੀਵ ਅਰੋੜਾ ਜੀ ਤੇ ਨਾਲ ਬਹੁਤ ਸਾਰੇ ਮੁਅੱਜ਼ਜ਼ ਸਤਿਕਾਰਤ ਜਿਹੜੇ ਉਹਨਾਂ ਦੇ ਅਹੁਦੇਦਾਰ ਨੇ। ਅਸੀਂ ਗੱਲ ਕਰਾਂਗੇ ਸੰਜੀਵ ਅਰੋੜਾ ਜੀ ਦੇ ਨਾਲ, ਉਹਨਾਂ ਦੀ ਸੰਸਥਾ ਕੀ ਹੈ, ਕਦੋਂ ਤੋਂ ਹੋਂਦ 'ਚ ਆਈ ਔਰ ਹੁਣ ਤੱਕ ਕਿੰਨੇ ਕਾਰਜ ਔਰ ਅਗਲੀ ਉਹਨਾਂ ਦੀ ਕੀ ਪਲੈਨਿੰਗ ਹੈ। ਸੋ ਸੰਜੀਵ ਅਰੋੜਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
Thank you ਜੀ।
ਸਰ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਸੰਸਥਾ ਰੋਟਰੀ ਆਈ ਬੈਂਕ ਆ ਤੇ ਨਾਲ ਇਹਦੇ ਹੋਰ ਜਿਹੜੀ, ਇਹ ਐਕਸਪਲੇਨ ਕਰੋ ਇਹ ਕੀ ਹੈ, ਕਦੋਂ ਤੋਂ ਹੋਂਦ 'ਚ ਆਈ?
ਸਾਨੂੰ ਸਨ 98 ਤੋਂ ਸੁਸਾਇਟੀ ਜਿਹੜੀ ਹੈ ਕੰਮ ਕਰ ਰਹੀ ਹੈ।
ਜੀ।
98 ਤੋਂ ਲੈ ਕੇ ਸਨ 2010 ਤੱਕ ਆਈ ਕਲੈਕਸ਼ਨ ਦਾ ਕੰਮ ਕੀਤਾ ਜਾਂਦਾ ਸੀਗਾ, ਲੇਕਿਨ ਸਨ 2010 ਤੋਂ ਜਿਹੜੀ ਸੁਸਾਇਟੀ ਦੀ ਸਥਾਪਨਾ ਹੈ, Rotary Eye Bank and Corneal Transplant Society ਦੇ ਨਾਮ ਦੇ ਉੱਤੇ ਇਸ ਦੀ ਜਿਹੜੀ ਸਥਾਪਨਾ ਕੀਤੀ ਗਈ। ਸਨ 2010 ਤੋਂ ਬਾਅਦ ਅਸੀਂ ਕੋਰਨੀਆ ਕਲੈਕਸ਼ਨ ਦੇ ਨਾਲ ਨਾਲ ਆਈ ਟ੍ਰਾਂਸਪਲਾਂਟ ਦਾ ਕੰਮ ਵੀ ਜਿਹੜਾ ਆ ਉਹ ਸੁਸਾਇਟੀ ਵੱਲੋਂ ਸ਼ੁਰੂ ਕੀਤਾ ਗਿਆ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਕਿ ਹੁਣ ਤੱਕ ਸੁਸਾਇਟੀ ਵੱਲੋਂ 4100 ਤੋਂ ਵੱਧ ਲੋਕਾਂ ਨੂੰ ਜਿਹੜੀਆਂ ਨੇ, ਜਿਹੜੇ ਕਿ ਅੰਧੇਰੀ ਜ਼ਿੰਦਗੀ ਜੀ ਰਹੇ ਸਨ, ਉਹਨਾਂ ਨੂੰ ਅੱਖਾਂ ਲਗਵਾ ਕੇ ਨਵੀਂ ਰੋਸ਼ਨੀ ਜਿਹੜੀ ਹੈ ਉਹ ਪ੍ਰਦਾਨ ਕੀਤੀ ਗਈ ਹੈ ਔਰ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਉਹ ਲੋਕ ਇਸ ਵੇਲੇ ਇਸ ਸੁੰਦਰ ਸੰਸਾਰ ਨੂੰ ਦੇਖ ਰਹੇ ਹਨ।
ਅਰੋੜਾ ਜੀ, ਇਹ ਜਿਹੜੀ ਸੰਸਥਾ ਹੈ ਤੁਹਾਡੀ ਇੰਡੀਵਿਜੂਅਲ ਹੈ ਜਾਂ ਤੁਹਾਨੂੰ ਸਹਿਯੋਗ ਬਾਹਰੋਂ ਕਿਤੇ ਸੰਸਥਾ ਦਾ ਸਹਿਯੋਗ ਵੀ ਆਉਂਦਾ, ਜਾਂ ਕਿਸ ਤਰ੍ਹਾਂ ਤੁਸੀਂ ਇਹਨੂੰ ਪਲਾਨ ਕੇ ਮੇਨਟੇਨ ਕਿਵੇਂ ਕਰਦੇ ਹੋ ਇਸ ਸੰਸਥਾ?
ਕੋਈ ਟਾਈਮ ਸੀਗਾ, ਕੁਝ ਟਾਈਮ ਪਹਿਲਾਂ ਸਾਨੂੰ ਕੋਈ ਰੋਟਰੀ ਕਲੱਬ ਅਮਰੀਕਾ ਤੋਂ ਸੀ, ਉਹਨਾਂ ਦੀ ਥੋੜ੍ਹੀ ਸਾਨੂੰ ਮਦਦ ਮਿਲੀ ਸੀ, ਲੇਕਿਨ ਉਸ ਤੋਂ ਬਾਅਦ ਸੁਸਾਇਟੀ ਤਕਰੀਬਨ ਆਪਣੇ ਲੈਵਲ ਦੇ ਉੱਤੇ ਹੀ ਜ਼ਿਆਦਾਤਰ ਕੰਮ ਕਰ ਰਹੀ ਹੈ। ਲੇਕਿਨ ਉਸ ਤੋਂ ਪਹਿਲਾਂ ਸੋਨਾਲੀਕਾ ਔਰ ਰਿਆਤ ਬਾਹਰਾ ਕਾਲਜ ਵੱਲੋਂ ਵੀ ਸੁਸਾਇਟੀ ਨੂੰ ਹੈਲਪ ਜਿਹੜੀ ਹੈ ਇਸ ਸੰਬੰਧ ਦੇ ਵਿੱਚ ਕੀਤੀ ਗਈ ਹੈ।
ਅਰੋੜਾ ਜੀ, ਇਸ ਗੁਫ਼ਤਗੂ ਤੋਂ ਪਹਿਲਾਂ ਅਸੀਂ ਗੱਲ ਕਰਦੇ ਪਏ ਸੀ ਕਿ ਤੁਹਾਨੂੰ ਦਿੱਲੀ ਤੋਂ ਅਪਰੋਚ ਕੀਤੀ 19 ਬੱਚਿਆਂ ਦੇ ਰਿਗਾਰਡਿੰਗ, ਉਹ ਬਲਾਈਂਡ ਸੀਗੇ ਜਾਂ ਕਿਸ ਤਰ੍ਹਾਂ ਸੰਸਥਾ ਨੇ ਉਹਨਾਂ ਨੂੰ ਕੀਤਾ?
ਉਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਦਿੱਲੀ ਤੋਂ 19 ਬੱਚਿਆਂ ਦੀ ਲਿਸਟ ਜਿਹੜੀ ਹੈ ਉਹ ਪ੍ਰਾਪਤ ਹੋਈ ਸੀ ਔਰ ਉਹ 19 ਬੱਚਿਆਂ ਦੀ ਜਿਹਨਾਂ ਦੀ ਉਮਰ ਜਿਹੜੀ ਹੈ 6 ਮਹੀਨੇ ਤੋਂ ਲੈ ਕੇ ਤਕਰੀਬਨ 8 ਸਾਲ ਤੱਕ ਦੀ ਉਮਰ ਸੀ ਬੱਚਿਆਂ ਦੀ, ਔਰ ਉਹ ਬੱਚੇ ਜਿਹੜੇ ਉਹ ਬੋਥ ਆਈਜ਼ ਬਲਾਈਂਡ ਬੱਚੇ ਸੀ। ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਬੱਚਿਆਂ ਨੂੰ ਵੀ ਜਿਹੜੀਆਂ ਉਹ ਅੱਖਾਂ ਲਗਵਾ ਕੇ ਅੱਜ ਉਹ ਵੀ ਇਸ ਸੁੰਦਰ ਸੰਸਾਰ ਨੂੰ ਦੇਖਣ ਦੇ ਕਾਬਲ ਬਣੇ ਹਨ।
ਅਰੋੜਾ ਸਾਹਿਬ, ਤੁਹਾਡੀ ਇਸ ਸੰਸਥਾ ਦੀ ਅੱਗੇ ਆਉਣ ਵਾਲੇ ਸਮੇਂ 'ਚ ਕਿਆ ਪਲੈਨਿੰਗ ਹੈ? ਔਰ ਨਾਲ ਦੀ ਨਾਲ ਤੁਸੀਂ ਦੱਸਿਆ ਸੀ ਕਿ ਜੇ ਕੋਈ ਗਰੀਬ ਕਿਸੇ ਤਰ੍ਹਾਂ ਦਾ ਵੀ ਜਿਹੜਾ ਨੀਡੀ ਪਰਸਨ ਤੁਹਾਡੇ ਕੋਲ ਅਪਰੋਚ ਕਰਾਉਂਦਾ, ਉਹਨੂੰ ਕੋਈ ਅੱਖਾਂ ਦੀ ਕਿਸੇ ਤਰ੍ਹਾਂ ਦੀ ਵੀ ਦਿੱਕਤ ਹੈ, ਉਹ ਤੁਸੀਂ ਉਹਦਾ ਇਲਾਜ ਕਰਾਉਂਦੇ ਹੋ, ਉਹ ਨਾਲ ਪੈਸੇ ਵੀ ਜਾਂ ਕਿਸ ਤਰ੍ਹਾਂ ਦੇ ਵੀ ਟ੍ਰੀਟਮੈਂਟ ਲਈ ਸਹੂਲਤ ਦਿੰਦੇ ਹੋ, ਕੀ ਹੈ ਜੀ, ਕੀ?
ਦੇਖੋ, ਸਮੇਂ-ਸਮੇਂ ਸਿਰ ਸਾਡੀ ਸੁਸਾਇਟੀ ਵੱਲੋਂ ਅਲੱਗ-ਅਲੱਗ ਜਗ੍ਹਾ ਤੇ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਸੈਮੀਨਾਰ ਜਿਹੜੇ ਆ ਉਹ ਲਗਾਏ ਜਾਂਦੇ ਹਨ। ਪਿਛਲੇ ਸਾਲ ਸਾਡਾ ਇੱਕ ਸੈਮੀਨਾਰ ਜਿਹੜਾ ਸੀਗਾ ਕਾਂਟੀਆਂ ਧਾਰਮਿਕ ਸਥਾਨ ਹੈਗਾ, ਉੱਥੇ ਲੱਗਾ ਸੀ, ਜਿਸ ਦੇ ਵਿੱਚ ਲੁਧਿਆਣਾ ਤੋਂ ਸਾਡੀ ਜਿਹੜੀ ਟੀਮ ਹੈ ਸੰਕਾਰਾ ਆਈ ਹਸਪੀਟਲ, ਉਹਨਾਂ ਦੇ ਡਾਕਟਰ ਸਾਹਿਬਾਨ ਉੱਥੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 2000 ਦੇ ਕਰੀਬ ਜਿਹੜੀ ਹੈ ਸਾਡੀ OPD ਉੱਥੇ ਹੋਈ ਸੀ ਔਰ ਉਹਦੇ ਵਿੱਚੋਂ ਕੁਝ ਪੇਸ਼ੈਂਟ ਜਿਹੜੇ ਆ ਚਿੱਟੇ ਮੋਤੀਏ ਦੇ, ਉਹ ਦੂਸਰੇ ਨਿਕਲੇ ਸੀ, ਉਹਨਾਂ ਦੇ ਬਿਲਕੁਲ ਫ੍ਰੀ ਆਪਰੇਸ਼ਨ ਜਿਹੜੇ ਆ ਸੁਸਾਇਟੀ ਵੱਲੋਂ ਕਰਵਾਏ ਗਏ ਹਨ। ਤੇ ਇਸ ਦੇ ਨਾਲ ਨਾਲ ਜਿਹੜਾ ਕਾਰਨੀਆ ਟ੍ਰਾਂਸਪਲਾਂਟ ਦਾ ਪੇਸ਼ੈਂਟ ਵੀ ਜਿਹੜਾ ਸਾਨੂੰ, ਕਾਰਨੀਆ ਬਲਾਈਂਡਨੈਸ ਦਾ ਪੇਸ਼ੈਂਟ ਵੀ ਸਾਨੂੰ ਉੱਥੇ ਮਿਲਦਾ ਹੈ, ਉਸ ਦਾ ਵੀ ਅਸੀਂ ਜਿਹੜਾ ਆ ਆਪਰੇਸ਼ਨ ਆ ਉਹ ਬਿਲਕੁਲ ਫ੍ਰੀ ਕਰਾਉਂਦੇ ਆ। ਪਿਛਲੇ ਦਿਨੀ ਹੁਣ ਅਸੀਂ ਗੜਦੀਵਾਲਾ ਵਿਖੇ ਜੀਵਨ ਜੋਤ ਭਵਨ ਹੈ, ਉੱਥੇ ਸੰਕਾਰਾ ਆਈ ਹਸਪੀਟਲ ਦੇ ਨਾਲ, ਰੈੱਡ ਕਰਾਸ ਦੇ ਨਾਲ ਅਸੀਂ ਕੀ ਕੈਂਪ ਲਗਾਇਆ ਸੀ, ਜਿਹਦੀ ਕਿ ਨਿਊਜ਼ ਤੁਹਾਡੇ ਪੱਤਰ ਦੇ ਵਿੱਚ ਵੀ, ਅਖਬਾਰਾਂ ਦੇ ਵਿੱਚ ਵੀ ਛਪੀ ਸੀ। ਉਸ ਦਿਨ ਮੈਡਮ, DC madam ਨੇ ਉੱਥੇ ਉਦਘਾਟਨ ਕੀਤਾ ਸੀ। ਉਹਦੇ ਵਿੱਚ ਵੀ ਤਕਰੀਬਨ 700 ਦੇ ਕਰੀਬ ਜਿਹੜੀ ਹੈ OPD ਹੋਈ ਸੀ ਔਰ 22 ਪੇਸ਼ੈਂਟ ਜਿਹੜੇ ਚਿੱਟੇ ਮੋਤੀਏ ਦੇ ਔਰ ਦੂਸਰੇ ਨਿਕਲੇ ਸੀ, ਉਹਨਾਂ ਦੇ ਵੀ ਫ੍ਰੀ ਆਪਰੇਸ਼ਨ ਜਿਹੜੇ ਆ ਸੰਕਾਰਾ ਆਈ ਹਸਪੀਟਲ ਦੇ ਸਹਿਯੋਗ ਦੇ ਨਾਲ ਕਰਵਾ ਦਿੱਤੇ ਗਏ ਨੇ ਤੇ ਦੋ ਪੇਸ਼ੈਂਟ ਜਿਹੜੇ ਉੱਥੇ ਕਾਰਨੀਅਲ ਬਲਾਈਂਡਨੈਸ ਦੇ ਨਿਕਲੇ ਸੀ, ਉਹਨਾਂ ਦਾ ਆਪਰੇਸ਼ਨ ਵੀ ਅਸੀਂ ਬਹੁਤ ਜਲਦੀ ਹੀ ਕਰਵਾ ਰਹੇ ਹਾਂ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਜਿਹੜੀ ਸਾਡੀ ਮੁਹਿੰਮ ਆ, ਇਹ ਲਗਾਤਾਰ ਜਾਰੀ ਰਹੇਗੀ ਜਦ ਤੱਕ ਸਾਡਾ ਪ੍ਰਯਾਸ ਹੈ, ਸੁਸਾਇਟੀ ਦਾ ਪ੍ਰਯਾਸ ਹੈ ਕਿ ਦੇਸ਼ ਦੇ ਵਿੱਚੋਂ ਕਾਰਨੀਆ ਬਲਾਈਂਡਨੈਸ ਪੇਸ਼ੈਂਟ ਖਤਮ ਨਹੀਂ ਹੋ ਜਾਂਦੇ, ਤਦ ਤੱਕ ਸਾਡੀ ਸੁਸਾਇਟੀ ਜਿਹੜੀ ਹੈ ਇਸ ਦੇ ਪ੍ਰਤੀ ਕੰਮ ਕਰਦੀ ਰਹੇਗੀ।
ਸਰ, ਇਹ ਤੋਂ ਬਗੈਰ ਹੋਰ ਕੋਈ ਪਲੈਨਿੰਗ ਜਿਹੜੀ ਇਸ ਗੁਫ਼ਤਗੂ ਦੇ ਦੌਰਾਨ ਮੈਂ ਕਰਨੀ ਤੁਹਾਡੇ ਨਾਲ ਭੁੱਲ ਗਿਆ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣੀ ਚਾਹੁੰਦੇ ਹੋ ਤੁਹਾਡੀ ਆਪਣੀ ਸੰਸਥਾ ਬਾਰੇ ਜਾਂ ਕੋਈ ਹੋਰ?
ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ, ਬਹੁਤ ਹੀ ਜਲਦ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਮਸ਼ੀਨ ਜਿਹੜੀ ਹੈ ਉਹ ਮਿਲਣ ਜਾ ਰਹੀ ਹੈ। ਉਹ ਮਸ਼ੀਨ ਹੈ ਆਈਜ਼ ਚੈੱਕਅਪ ਦੀ ਮਸ਼ੀਨ ਹੈ। ਉਹਦੇ ਨਾਲ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਜਿਹੜੀ ਹੈ ਉਹ ਮਸ਼ੀਨ ਦੇ ਅੱਗੇ ਅਸੀਂ ਬੱਚਿਆਂ ਨੂੰ ਬਿਠਾਵਾਂਗੇ। ਬੱਚੇ ਦੀ ਜਿਹੜੀ ਅੱਖ ਹੈ ਜਦੋਂ ਮਸ਼ੀਨ ਦੇ ਅੱਗੇ ਜਾਏਗੀ ਤਾਂ ਮਸ਼ੀਨ ਨੇ ਆਟੋਮੈਟਿਕਲੀ ਦੱਸ ਦੇਣਾ ਕਿ ਬੱਚੇ ਦੀ ਅੱਖ ਦੇ ਵਿੱਚ ਕੀ ਨੁਕਸ ਹੈਗਾ। ਉਹ ਸਾਡੀ ਪਲੈਨਿੰਗ ਹੈ। ਉਹ ਬਹੁਤ ਮਸ਼ੀਨ ਜਿਹੜੀ ਹੈ ਉਹ ਸਾਡੇ ਕੋਲ ਆਉਣ ਵਾਲੀ ਹੈ ਔਰ ਜਲਦੀ ਅਸੀਂ ਇਹ ਤਕਰੀਬਨ ਜਿੰਨੇ ਸਕੂਲ ਨੇ ਉਹਨਾਂ ਦੇ ਵਿੱਚ ਜਿਹੜੀ ਆਪਾਂ ਮੁਹਿੰਮ ਜਿਹੜੀ ਹੈ ਇਹ ਚਾਲੂ ਕਰਾਂਗੇ, ਤਾਂ ਜੋ ਸਮਾਂ ਰਹਿੰਦੇ ਹੋਏ ਅਗਰ ਕੋਈ ਬੱਚਾ ਇਸ ਤਰ੍ਹਾਂ ਦਾ ਸਾਨੂੰ ਮਿਲਦਾ ਹੈ ਤਾਂ ਉਹਦਾ ਟਾਈਮ ਸਿਰ ਇਲਾਜ ਜਿਹੜਾ ਆ ਉਹ ਸੰਭਵ ਹੋ ਸਕੇ।
ਹਾਂ, ਬਹੁਤ ਬਹੁਤ। ਸੋ ਦੋਸਤੋ, ਇਹ ਸਨ ਰੋਟਰੀ ਆਈ ਬੈਂਕ ਦੇ ਅਧਿਅਕਸ਼ ਸੰਜੀਵ ਅਰੋੜਾ ਜੀ ਤੇ ਨਾਲ ਮੁਅੱਜ਼ਜ਼ ਸਤਿਕਾਰਤ ਅਹੁਦੇਦਾਰ ਖੜੇ ਨੇ ਸਾਰੇ। ਇਹਨਾਂ ਨੇ ਸਾਨੂੰ ਆਪਣੀ ਰੋਟਰੀ ਆਈ ਬਾਰੇ ਜਿਹੜੀ ਕੀਤੇ ਕਾਰਜ, ਕਰਨ ਵਾਲੇ ਕਾਰਜ ਤੇ ਜਿਹੜੇ ਹੁਣ ਤੱਕ ਹੋਏ ਆ ਤੇ ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਆ, ਸਾਰਿਆਂ ਬਾਰੇ ਵਿਸਤਾਰ ਦੇ ਨਾਲ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਦੇ ਨਾਲ ਕੀਤੀ ਗੱਲਬਾਤ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਹੋ ਜਿਹੀਆਂ ਬਿਮਾਰੀਆਂ ਤੋਂ ਪੀੜਤ ਆ ਪਰ ਉਹਨਾਂ ਨੂੰ ਸਹੀ ਮਾਰਗਦਰਸ਼ਨ ਨਹੀਂ ਮਿਲਦਾ, ਸਹੀ ਡਾਕਟਰ ਨਹੀਂ ਮਿਲਦਾ, ਉਹ ਇਹਨਾਂ ਦੇ ਨਾਲ ਆ ਕੇ ਅਪਰੋਚ ਕਰ ਸਕਦੇ ਆ, ਜਿੱਥੋਂ ਇਹਨਾਂ ਨੇ ਦੱਸਿਆ ਵੀ ਜੇ ਕੋਈ ਨੀਡੀ ਪਰਸਨ, ਜ਼ਰੂਰਤਮੰਦ ਗਰੀਬ ਵਾਲੇ ਵਿਅਕਤੀ ਆ, ਉਹਦੀ ਸੁਸਾਇਟੀ ਵੱਲੋਂ ਮਾਇਕ ਤੌਰ ਤੇ ਸਹਾਇਤਾ ਕੀਤੀ ਜਾਂਦੀ ਹੈ, ਦਵਾਈ ਵੀ ਫ੍ਰੀ ਦਿੱਤੀ ਜਾਂਦੀ ਹੈ, ਆਪਰੇਸ਼ਨ ਵੀ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਮੈਡੀਕਲ ਏਡ ਹੋਵੇ ਉਹ ਫ੍ਰੀ ਕੀਤੀ ਜਾਂਦੀ ਆ। ਬਹੁਤ ਬਹੁਤ ਧੰਨਵਾਦ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਸਰ, thank you.